ਪਿੰਡ ਦਿਨਾਰਥਲ ਕਲਾ ਵਿੱਚ ਪਾਖੜਾ ਨਹਿਰ ਟੁੱਟਣ ਕਾਰਨ ਇਲਾਕੇ ਦੇ ਲੋਕਾਂ ਵਿੱਚ دہشت ਦਾ ਮਾਹੌਲ ਇਸ ਦੌਰਾਨ ਸ਼੍ਰੀ ਫਤਿਹਗੜ੍ਹ ਸਾਹਿਬ ਸੰਸਦੀ ਹਲਕੇ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਅਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਪਿੰਡ ਦਿਨਾਰਥਲ ਪਹੁੰਚੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਇਹ ਦਰਾਰ ਪਹਿਲੀ ਵਾਰ ਪਿਛਲੇ ਸਾਲ ਨਜ਼ਰ ਆਈ ਸੀ ਅਤੇ ਇਸ ਦੀ ਮੁਰੰਮਤ ਵੀ ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਨੇ ਹੀ ਕੀਤੀ ਸੀ ਇਸ ਸਬੰਧੀ ਪਿੰਡ ਦੀ ਪੰਚਾਇਤ ਨੇ ਪ੍ਰਸ਼ਾਸਨ ਨੂੰ ਕਈ ਵਾਰ ਜਾਣੂ ਕਰਵਾਇਆ ਗਿਆ ਇਸ ਸਬੰਧੀ ਪਿੰਡ ਦੀ ਪੰਚਾਇਤ ਨੇ ਪ੍ਰਸ਼ਾਸਨ ਨੂੰ ਕਈ ਵਾਰ ਜਾਣੂ ਕਰਵਾਇਆ ਪਰ ਅਧਿਕਾਰੀਆਂ ਨੇ ਨਾ ਤਾਂ ਕੋਈ ਦੌਰਾ ਕੀਤਾ ਅਤੇ ਨਾ ਹੀ ਕੋਈ ਸੁਧਾਰ ਕੀਤਾ ਇਹ ਤੁਸੀਂ ਦੇਖਿਆ ਕਿ ਪਾਖੜਾ ਮੇਨ ਲਾਈਨ ਇਹ ਜਿਹੜੀ ਕਿ ਚਨਾਥਲ ਕਲਾਂ ਦੇ ਆਪਾਂ ਪੁਲ ਤੇ ਖੜੇ ਆਂ ਇਹ ਨਹਿਰ ਅੱਗੇ ਪਟਿਆਲੇ ਤੋਂ ਹੋ ਕੇ ਹਰਿਆਣੇ ਨੂੰ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਜਾਂਦੀ ਹੈ ਜਿਹਦੇ ਤੋਂ ਖੇਤਾਂ ਨੂੰ ਔਰ ਪੀਣ ਵਾਲਾ ਪਾਣੀ ਮਹੱਈਆ ਹੁੰਦਾ ਆਪਾਂ ਦੇਖਿਆ ਕਿ ਨਹਿਰ ਨੇ 15-15 ਫੁੱਟ ਦਾ ਪਾੜ ਜਿਹੜਾ ਆ ਸਾਈਡਾਂ ਨੂੰ ਖੱਬੇ ਪਾਸੇ ਵੀ ਤੇ ਸੱਦੇ ਪਾਸੇ ਵੀ ਚਨਾਥਲ ਵਾਲੇ ਪਾਸੇ ਵੀ ਔਰ ਟੌੜੇ ਵਾਲੇ ਪਾਸੇ ਵੀ ਦੋਨਾਂ ਸਾਈਡਾਂ ਤੇ ਪਾੜਿਆ ਔਰ ਇਹ ਦਾ ਕਿਸੇ ਵੇਲੇ ਵੀ ਟੁੱਟਣ ਦਾ ਖਤਰਾ ਹੈ ਔਰ ਇਹ ਕਈ ਦਿਨਾਂ ਤੋਂ ਇਸ ਤਰ੍ਹਾਂ ਪਾੜ ਪਾਉਂਦੇ ਆ ਰਹੇ ਔਰ ਜਿਹੜੇ ਇਹ ਲੱਗੇ ਹੋਏ ਨੇ ਥੱਲੇ ਇਹ ਪਰਲੇ ਪਾਸੇ ਵੀ ਤੇ ਥੱਲੇ ਪਹਿਲਾਂ ਪਿੰਡਾਂ ਵਾਲਿਆਂ ਨੇ ਆਪ ਹੀ ਲਾਏ ਅਜੇ ਤੱਕ ਪ੍ਰਸ਼ਾਸਨ ਵੱਲੋਂ ਨਹਿਰ ਵਾਲਿਆਂ ਵੱਲੋਂ ਵਿਭਾਗਮੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਔਰ ਰਾਜ ਐਮਪੀ ਸਾਹਿਬ ਮੈਂ ਇੱਥੇ ਪਿੰਡ ਦੀ ਪੰਚਾਇਤ ਪਿੰਡ ਦੇ ਨਗਰ ਨਿਵਾਸੀ ਇਕੱਠੇ ਹੋ ਕੇ ਅੱਜ ਇਸ ਨਹਿਰ ਦਾ ਮੌਕਾ ਦੇਖ ਕੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਸੁੱਤੀ ਹੋਈ ਨੀਂਦ ਚੋਂ ਉੱਠੋ ਇਹ ਬਹੁਤ ਵੱਡੀ ਘਟਨਾ ਵਾਪਰ ਸਕਦੀ ਹੈ ਕਿਸੇ ਵੇਲੇ ਵੀ ਰਾਤ ਨੂੰ ਪਾਣੀ ਆ ਦਿਨ ਵੇਲੇ ਨਾਲ ਸਕੂਲ ਹੈ ਪਿੰਡ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਨਾਲ ਪਿੰਡ ਹੈ ਤੇ ਨਹਿਰ तकरीबन 40 ਫੁੱਟ ਉੱਚੀ ਹੈਗੀ ਹੈ ਉਹਦੇ ਤੋਂ ੱੱਲੇ ਜਿਹੜੀ ਸਾਡੀ ਜ਼ਮੀਨ ਹੈ ਔਰ ਜੇ ਪਾਣੀ ਇੱਥੋਂ ਟੁੱਟ ਗਿਆ ਤਾਂ ਪਿੰਡ ਦਾ ਨੁਕਸਾਨ ਵੀ ਹੋਊਗਾ ਫਸਲਾਂ ਪੱਕੀਆਂ ਦਾ ਨੁਕਸਾਨ ਹੋਊਗਾ ਔਰ ਅੱਗੇ ਜਿਹੜਾ ਜਿਹੜਾ ਇਹ ਪਾਣੀ ਜਾ ਰਿਹਾ ਉਹਨਾਂ ਲੋਕਾਂ ਨੂੰ ਪਾਣੀ ਨਾ ਖੇਤਾਂ ਨੂੰ ਨਾ ਪੀਣ ਨੂੰ ਮਿਲਣਾ ਔਰ ਇਹ ਨਹਿਰ ਜਿਹੜੀ ਹੈਗੀ ਹੈ ਇਹਨੇ ਬਹੁਤ ਵੱਡਾ ਨੁਕਸਾਨ ਕਰਨਾ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਮੰਤਰੀ ਇਰੀਗੇਸ਼ਨ ਨੂੰ ਔਰ ਚੇਅਰਮੈਨ BBMP ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਥਰੂ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਜਿਹੜੇ ਸਾਡੇ ਸੈਕਟਰੀ ਨੇ ਜਿਹੜੇ ਇਰੀਗੇਸ਼ਨ ਦੇ ਉਹਨਾਂ ਨੂੰ ਬੇਨਤੀ ਕਰਦਾ ਆ ਕਿ ਉਹ ਇਹਦੇ ਤੇ ਇਮੀਡੀਏਟ ਐਕਸ਼ਨ ਲੈਣ ਤਾਂ ਕਿ ਇਹਨੂੰ ਟੁੱਟਣ ਤੋਂ ਬਚਾਇਆ ਜਾ ਸਕੇ ਵੱਡੇ ਨੁਕਸਾਨ ਤੋਂ ਬਚਾਇਆ ਜਾ ਸਕੇ ਔਰ ਜਾਨੀ-ਮਾਲੀ ਨੁਕਸਾਨ ਦਾ ਨੁਕਸਾਨ ਤੋਂ ਬਚਾਇਆ ਜਾ ਸਕੇ ਇਹ ਮੇਰੀ ਬੇਨਤੀ ਹੈ ਕਿਉਂਕਿ ਸੁੱਤਾ ਹੋਇਆ ਪ੍ਰਸ਼ਾਸਨ ਪਤਾ ਨਹੀਂ ਕਿਉਂ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਹੁਣ ਤੁਸੀਂ ਆਪਣੀਆਂ ਅੱਖਾਂ ਨਾਲ ਤੁਸੀਂ ਦੇਖ ਹੀ ਲਏ ਤੋਂ ਵੀਡੀਓ ਬਣਾਈ ਹੈ ਤੁਸੀਂ ਤੋਂ ਮੈਂ ਮੈਨੂੰ ਐ ਲੱਗਦਾ ਵੀ ਜੇ ਇਹਨਾਂ ਨੇ ਅੱਜ ਕੱਲ ਚ ਨਾ ਕੀਤਾ ਤਾਂ ਲੋਕਾਂ ਦਾ ਰੋਸ ਦਾ ਸਾਹਮਣਾ ਇਹਨਾਂ ਨੂੰ ਕਰਨਾ ਪਊਗਾ ਔਰ ਇਹਦੇ ਵਾਸਤੇ ਫਿਰ ਇਹ ਤਿਆਰ ਰਹਿਣਾ ਮੈਂ ਮੈਂਬਰ ਪੰਚਾਇਤ ਗੁਰਸੇਵ ਸਿੰਘ ਹਾਂ ਜੀ ਅੱਛਾ ਕੀ ਸਮੱਸਿਆ ਆਦੀ ਹੈ ਪਿੰਡ ਜੀ ਸਮੱਸਿਆ ਜੀ ਪਿਛਲੇ 1 ਸਾਲ ਤੋਂ ਬਰਸੰਤ ਜਿਸ ਨਾਲ ਤੋਂ ਇਹ ਨਾ ਟੁੱਟ ਗਈ ਸੀ ਪ੍ਰਸ਼ਾਸਨ ਨੂੰ ਬਾਰ ਬਾਰ ਫੋਨ ਕਰੇ ਪ੍ਰਸ਼ਾਸਨ ਆਈ ਨਹੀਂ ਹੈਗੇ ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਚਨਾਥਰ ਵਾਲਾ ਪਾਸਾ ਤੌੜਾ ਵਾਸੀਆਂ ਨੇ ਪਰਲਾ ਪਾਸਾ ਕਿਉਂਕਿ ਉਹ ਜਿਹੜੀ ਕੰਧ ਆ ਸੜਕ ਬਿਲਕੁਲ ਨਹਿਰ ਦੇ ਵਿੱਚ ਦੋ ਵਾਰੀ ਗਿਰ ਚੁੱਕੀ ਆ ਉਹ ਇਹ ਇੰਨਾ ਖਤਰਨਾਕ ਅਜਿਹੇ ਜਿਹੜਾ ਇਹ ਤੁਸੀਂ ਮੰਦਰ ਦੇਖ ਰਹੇ ਹੋ ਸੜਕ ਖੋਖਲੀ ਹੋ ਗਈ ਹੈਠੋਂ ਉਹਦੇ ਉੱਪਰ ਭਾਰੀ ਵਾਹਣ ਲੰਘਦੇ ਨੇ ਰਾਤ ਭਰਾਤ ਪਤਾ ਵੀ ਨਹੀਂ ਲੱਗਣਾ ਕੌਣ ਇਹਦੇ ਵਿੱਚ ਰੁੜ ਗਿਆ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਕੋਈ ਹੱਲ ਕਰੋ ਪਿੰਡ ਦੇ ਵਿੱਚ ਸਹਿਮਤਨ ਮਾਹੌਲ ਬਣਿਆ ਹੋਇਆ ਜੀ ਆੜ-ਆੜ ਕੀ ਬੰਦਾ ਚਾਹੇ ਪਹਿਲਾਂ ਕੋਈ ਤੁਸੀਂ ਪ੍ਰਸ਼ਾਸਨ ਨੂੰ ਮੰਗ ਕਿਤਾਜੀ ਪ੍ਰਸ਼ਾਸਨ ਨੂੰ ਬਹੁਤ ਵਾਰੀ ਜੀ ਪ੍ਰਸ਼ਾਸਨ ਆ ਕੇ ਦੇਖ ਕੇ ਮੁੜ ਜਾਂਦੇ ਨੇ ਇੱਥੇ ਤੇ ਵਿਧਾਇਕ ਸਾਹਿਬ ਵੀ ਆਏ ਸੀ ਉਹ ਇੱਥੇ ਖੜ ਕੇ ਉਂਗਲੀ ਕਰਕੇ ਕਹਿੰਦੇ ਕਹਿੰਦੇ ਵੀ ਜਿਹੜਾ ਕੁਝ ਚਾਹੀਦਾ ਤੁਹਾਨੂੰ 5 ਮਿੰਟ ਤੇ ਆ ਜਾਊਗਾ ਇੱਥੇ ਮੈਂ ਹੁਣੇ-ਹੁਣੇ ਮੇਰੇ ਅਫਸਰਾਂ ਨਾਲ ਗੱਲ ਹੋਈ ਪਰੰਤੂ ਸਾਲ ਲੰਘ ਗਿਆ ਕੁਝ ਵੀ ਨਹੀਂ ਹੋਇਆ ਜੀ ਇੱਥੇ